ਮੇਲਾ ਲਗਾਇਆ ਗਿਆ ਵਾ। ਦਿਖਾਣਾ ਚਾਹਾਂਗੇ, ਇੱਥੇ ਝੂਲੇ ਲੱਗੇ ਹੋਏ ਨੇ, ਵੱਡੀ ਵੱਡੀ ਚੰਡੋਲ ਲੱਗੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦਾ ਰਾਜਗੁਰੂ ਨਗਰ ਦਾ ਮੇਲਾ।
ਹਾਂਜੀ, ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀਗੇ, ਫਿਰ ਅੱਜ ਪਹਿਲੇ ਦਿਨ ਹੀ ਬੱਚਿਆਂ ਦਾ ਕੁਝ ਸੀਗਾ ਕਿ ਜਾਣਾ ਜਾਣਾ, ਤਾਂ ਪਹਿਲੇ ਦਿਨ ਬੱਚਿਆਂ ਨੂੰ ਲੈ ਕੇ ਆਏ ਹਾਂ ਘੁਮਾਉਣ। ਸਾਨੂੰ ਬੜਾ ਸ਼ੌਂਕ ਸੀਗਾ ਕਿ ਹਾਂ ਸਟਾਰਟ ਹੋ ਰਿਹਾ, ਡੇਲੀ ਲੰਘਦੇ ਹੋਏ ਦੇਖਦੇ ਸੀਗੇ ਵੀ ਜਾਵਾਂਗੇ। ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਠੀਕ ਹੈ, ਜਿੱਦਾਂ ਸਰ ਜਿਸ 'ਚ ਸਾਡੇ ਬੱਚੇ ਹੱਸਦੇ ਹੋਏ ਨਜ਼ਰ ਆਉਣ, ਸਾਨੂੰ ਉਹੀ ਬਹੁਤ ਹੈ ਜੀ। ਇਨਰ ਇਨਸਾਈਡ ਹੈ ਨਾ, ਇੱਥੇ ਰਸ਼ ਕਰਾਊਡ ਥੋੜਾ ਘੱਟ ਹੈ ਤੇ ਸਾਨੂੰ ਜ਼ਿਆਦਾ ਕੰਫਰਟੇਬਲ ਰਹਿੰਦਾ ਬੱਚਿਆਂ ਨੂੰ ਇੱਥੇ ਲਿਆਉਣਾ।
ਬਹੁਤ ਇੰਜੋਏ ਕਰਨੇ ਬੱਚੇ, ਬਹੁਤ ਮਤਲਬ ਮੇਲਾ ਲੱਗਿਆ ਹੋਇਆ ਅਤੇ ਬਹੁਤ ਇੰਜੋਏ ਕਰੇ, ਬਹੁਤ ਅੱਛਾ ਲੱਗਿਆ।
ਬੱਚਿਆਂ ਲਈ ਬਹੁਤ ਵਧੀਆ ਜੀ, ਰਾਈਡਸ ਵਗੈਰਾ ਨੇ ਕਾਫੀ, ਤੇ ਬਸ ਹੁਣ ਚੈੱਕ ਕਰਦੇ ਹਾਂ ਕਿ ਕੀ ਪ੍ਰਾਈਸਿਸ ਵਗੈਰਾ ਕੀ ਨੇ ਇਸ ਵਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Live Tv ਚੌਵੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤਿਉਹਾਰੀ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਮਹਾਮਾਈ ਦਾ ਨਰਾਤਾ ਸੀਗਾ, ਰਾਮਲੀਲਾ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਦਿਖਾਵਾਂਗੇ ਕਿ ਇਸ ਪਾਸੇ ਰਾਮਲੀਲਾ ਜਿਹੜੀ ਥੋੜੀ ਦੇਰ ਚ ਸ਼ੁਰੂ ਹੋ ਜਾਵੇਗੀ ਤੇ ਇਹ ਜਿਹੜਾ ਮੇਲਾ ਲੱਗਾ ਹੋਇਆ ਵਾ ਰਾਜਨਗਰ ਰਾਜਗੁਰੂ ਨਗਰ, ਲੁਧਿਆਣਾ ਦਾ ਰਾਜਗੁਰੂ ਨਗਰ ਦੁਸਹਿਰਾ ਕਮੇਟੀ ਵੱਲੋਂ ਇਹ ਮੇਲਾ ਲਗਾਇਆ ਗਿਆ ਵਾ। ਦਿਖਾਣਾ ਚਾਹਾਂਗੇ, ਇੱਥੇ ਝੂਲੇ ਲੱਗੇ ਹੋਏ ਨੇ, ਵੱਡੀ ਵੱਡੀ ਚੰਡੋਲ ਲੱਗੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦਾ ਰਾਜਗੁਰੂ ਦਾ ਰਾਜਗੁਰੂ ਨਗਰ ਦਾ ਮੇਲਾ, ਜਿੱਥੇ ਆਧੁਨਿਕ ਤਰੀਕੇ ਦੇ ਜਿਹੜੇ ਝੂਲੇ ਲੱਗੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਕਿ ਲੋਕਾਂ ਦਾ ਹੌਲੀ ਹੌਲੀ ਇਕੱਠ ਵੱਧਦਾ ਜਾ ਰਿਹਾ। ਬੱਚੇ ਆਪਣੇ ਝੂਲਿਆਂ ਦੇ ਵਿੱਚ ਇੰਜੋਏ ਕਰ ਰਹੇ ਨੇ। ਦਿਖਾਣਾ ਚਾਹਾਂਗੇ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ Punjabi Live Tv ਚੌਵੀ ਦੇ ਉੱਤੇ। ਵੱਖ-ਵੱਖ ਤਰ੍ਹਾਂ ਦੇ ਇਹ ਜਿਹੜੇ ਝੂਲੇ ਲੱਗੇ ਹੋਏ ਨੇ, ਬੱਚੇ ਆਪਣਾ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਵਾਵਾਂਗੇ ਇੱਥੇ ਜਿਹੜੇ ਲੋਕ ਇੱਥੇ ਮੇਲਾ ਦੇਖਣ ਆਏ ਨੇ, ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਵਾਂਗੇ, ਸੁਰੱਖਿਆ ਦੀ ਵੀ ਗੱਲਬਾਤ ਕਰਾਵਾਂਗੇ, ਦਿਖਾਵਾਂਗੇ ਕਿ ਪੁਲਿਸ ਦੇ ਕਰਮਚਾਰੀਆਂ ਦੀ ਗਸ਼ਤ ਤੇ ਹੈ ਕਿ ਨਹੀਂ ਹੈ। ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ, ਇਹ ਲੁਧਿਆਣਾ ਦਾ ਰਾਜਗੁਰੂ ਨਗਰ ਦਾ ਮੇਲਾ। ਗੱਲਬਾਤ ਕਰਾਵਾਂਗੇ ਜਿਹੜੇ ਇੱਥੇ ਆਏ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਰ, ਕਿ- ਕਿੱਦਾਂ ਲੱਗ ਰਿਹਾ ਸਰ ਅੱਜ ਮਹਾਮਾਈ ਦਾ ਜਿਹੜਾ ਪਹਿਲਾ ਨਰਾਤਾ ਵੀ ਹੈਗਾ ਵਾ ਤੇ ਦੁਸਹਿਰੇ ਦਾ ਵੀ ਅਹ, ਮੇਲੇ ਦਾ ਵੀ ਸ਼ੁਰੂਆਤ ਹੋ, ਕਿੱਦਾਂ ਲੱਗ ਰਿਹਾ ਸਰ?
बहुत बढ़िया, बहुत बढ़िया। बच्चे पूरा एंजॉय कर रहे हैं सब, बहुत बढ़िया है।
तो कुछ किसी या ल- लग रहा है कि यहाँ पे सुरक्षा के पुख्ता प्रबंध किए हुए हैं?
हाँ, पर सही है बिल्कुल, बाहर ही खड़ी है पुलिस।
हाँ जी।
सही अरेंजमेंट है, बढ़िया अरेंजमेंट।
कोई हुल्लड़बाजी तो नहीं नजर आ रही यहाँ पे, कुछ ऐसा कुछ नजर आ रहा है?
नहीं, अभी तक तो कुछ नहीं आ रहा है सब।
ਹਾਂਜੀ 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 ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦੇ ਰਾਜਨਗਰ ਦਾ ਮੇਲਾ ਹੈ।
ਹਾਂਜੀ, ਇਹ ਸਾਡੇ ਨਾਲ ਜਿਹੜੇ ਮੇਲੇ ਦੇ ਠੇਕੇਦਾਰ ਮੌਜੂਦ ਨੇ। ਰਾਮ ਬਾਬੂ ਜੀ, ਕੀ ਕਹਿਣਾ ਚਾਹੋਗੇ? ਆ ਮੇਲਾ ਲੱਗਿਆ ਹੋਇਆ ਵਾ, ਕਿੱਦਾਂ ਦੇ ਪ੍ਰਬੰਧ ਕੀਤੇ ਹੋਏ ਨੇ ਇੱਥੇ ਤੇ ਕਿੱਦਾਂ ਦੇ ਝੂਲੇ ਨੇ ਇੱਥੇ?
ਝੂਲੇ ਬਹੁਤ ਵਧੀਆ ਲਾਏ ਆਪਾਂ, ਹਰ ਗੱਲ ਦੀ ਸੇਫਟੀ ਰੱਖਿਆ ਹੈ। ਇਸ ਗੱਲੋਂ ਆਪਣਾ ਸਾਰੇ ਭਾਈਆਂ ਨੂੰ ਆਪਣੇ ਕੋਲ ਸਤਿ ਸ੍ਰੀ ਅਕਾਲ। ਮੇਲਾ ਸਭ ਤੋਂ ਵਧੀਆ, ਆਪਾਂ ਹਰ ਸਾਲ ਵਾਂਗੂ ਪੰਦਰਾਂ ਵੀਹ ਸਾਲ ਹੋ ਗਏ ਮੈਨੂੰ ਲਗਾਤਾਰ ਲਾਉਂਦੇ ਹੋਏ। ਮੈਂ ਹਰ ਸਾਲ ਦੀ ਤਰ੍ਹਾਂ ਸਾਰਾ ਕੁਝ ਅਰੇਂਜ ਕੀਤਾ ਹੋਇਆ ਇੱਥੇ।
ਤੇ ਤੇ ਬਾਬੂ ਸਾਹਿਬ, ਇਹ ਪਿਛਲੀ ਵਾਰ ਦੇਖਣ ਚ ਆਇਆ ਸੀਗਾ ਕਿ ਕਈ ਵਾਰੀ ਮੇਲਿਆਂ ਦੇ ਵਿੱਚ, ਝੂਲਿਆਂ ਦੇ ਵਿੱਚ ਕਈ ਹਾਦਸੇ ਵਾਪਰ ਜਾਂਦੇ ਸੀ। ਲੱਗਦਾ ਤੁਸੀਂ ਜਿਹੜੇ ਝੂਲੇ ਨੇ ਸੁਰੱਖਿਆ ਵਾਂਗੂ ਪੂਰੇ ਆਪਣੇ ਮਾਪਦੰਡ ਪੂਰੇ ਖਰੇ ਕੀਤੇ ਹੋਏ ਨੇ?
ਮੈਂ ਸਰ ਆਪ ਡੇਲੀ ਆ ਕੇ ਨਟ ਬੋਲਟ ਮੁੰਡੇ ਨੂੰ ਕਹਿ ਕੇ ਡੇਲੀ ਚੈੱਕ ਕਰਵਾਈਦਾ। ਮੈਂ ਸੱਤ ਵਜੇ ਇੱਥੇ ਆ ਜਾਂਦਾ। ਕੋਈ ਬੰਦਾ ਬਾਰਾਂ ਇੱਕ ਵਜੇ, ਦੋ ਵਜੇ ਸੋ ਕੇ ਆਂਦਾ ਨਹੀਂ, ਲੇਕਿਨ ਉਹ ਮੇਰੀ ਜ਼ਿੰਮੇਵਾਰੀ ਹੈ। ਇਸ ਕਰਕੇ ਮੈਂ ਆਪਣਾ ਪੂਰਾ ਪ੍ਰਬੰਧ ਵਧੀਆ ਕਰਕੇ ਰੱਖਦਾ।
ਤੇ ਆਪਾਂ ਗੱਲ ਕਰੀਏ ਸੁਰੱਖਿਆ ਦੀ, ਸੀਸੀਟੀ ਸੀਸੀਟੀਵੀ ਕੈਮਰੇ ਹੈਗੇ ਨੇ, ਪੁਲਿਸ ਦੀ ਗਸ਼ਤ ਹੈਗੀ ਇੱਥੇ?
ਸਰ, ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੈ, ਪੁਲਿਸ ਦੀ ਵੀ ਸਭ ਕੁਝ ਅਰੇਂਜਮੈਂਟ ਕੀਤਾ ਗਿਆ ਹੈ, ਪਾਣੀ ਦੀ ਹੈ, ਫਾਇਰ ਬ੍ਰਿਗੇਡ, ਸਭ ਕੁਝ ਦਾ ਅਰੇਂਜ ਕੀਤਾ ਗਿਆ ਹੈ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ? ਮੇਲਾ ਕਿੱਥੇ ਲੱਗਿਆ, ਕੀ ਕਹਿਣਾ ਚਾਹੋਗੇ?
ਮੈਂ- ਮੇਲਾ ਰਾਜਗੁਰੂ ਨਗਰ ਲੱਗਿਆ ਹੈ ਜੀ। ਅਬ ਮੈਂ ਬੇਨਤੀ ਕਰਾਂਗਾ ਵੀ ਸਾਰੇ ਲੋਕਾਂ ਨੂੰ ਇੱਥੇ ਆ ਕੇ ਇੰਜੋਇਮੈਂਟ ਕਰਨ।
ਬਿਲਕੁਲ ਜੀ, ਇਹ ਮੇ- ਮੇਲੇ ਦੇ ਠੇਕੇਦਾਰ ਸੀ, ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇੱਥੇ ਆਧੁਨਿਕ ਤੀ- ਤਰੀਕੇ ਦੇ, ਆਧੁਨਿਕ ਤਰ੍ਹਾਂ ਦੇ ਇੱਥੇ ਝੂਲੇ ਲੱਗੇ ਹੋਏ ਨੇ, ਸੇਫਟੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਲੇ ਦੀਆਂ। ਇਹ ਜੋ ਗੇਮਸ ਹੁੰਦੀਆਂ ਨੇ, ਜੋ ਖੇਡਾਂ ਹੁੰਦੀਆਂ ਨੇ, ਇਹ ਸਟਾਲ ਲੱਗੇ ਹੋਏ ਨੇ। ਤੁਸੀਂ ਆਓ ਤੇ ਇੱਥੇ ਆਪਣੀ ਫੈਮਿਲੀ ਨਾਲ ਆਓ, ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜੀ ਨਹੀਂ ਹੈਗੀ ਇੱਥੇ, ਪੂਰੇ ਸੁਰੱਖਿਆ ਦੇ ਇੰਤਜ਼ਾਮ ਨੇ। ਇਹ ਤਸਵੀਰਾਂ ਨੇ ਰਾਜਗੁਰੂ ਨਗਰ ਲੁਧਿਆਣੇ ਮੇਲੇ ਦੀਆਂ। ਗੱਲਬਾਤ ਕਰਵਾਵਾਂਗੇ ਤੁਹਾਡੀ ਹੋਰ ਵੀ ਜਿਹੜੇ ਇੱਥੇ ਲੋਕ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਆਪਣਾ ਗੇਮ ਖੇਡ ਕੇ ਆਪਣਾ ਜੋ ਮੇਲੇ ਦੇ ਨਜ਼ਾਰੇ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨਸ ਵੀ ਚੱਲ ਰਹੀ ਹੈ ਬੱਚਿਆਂ ਦੀਆਂ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੋਕਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਤੁਹਾਡੀ। ਤਸਵੀਰਾਂ ਤੁਸੀਂ ਦੇਖ ਸਕਦੇ। ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਇੰਜੋਏ ਕਰਨੇ ਬੱਚੇ, ਬਹੁਤ ਮਤਲਬ ਮੇਲਾ ਲੱਗਿਆ ਹੋਇਆ ਅਤੇ ਬਹੁਤ ਇੰਜੋਏ ਕਰੇ, ਬਹੁਤ ਅੱਛਾ ਲੱਗਿਆ।
ਤੇ ਕਿੱਦਾਂ ਸੁ- ਸੁਰੱਖਿਆ ਤੇ ਕਿੱਦਾਂ ਲੱਗ ਰਿਹਾ? ਕੋਈ ਡਰ ਡੁਰ ਦਾ ਮਾਹੌਲ ਤਾਂ ਨਹੀਂ ਇੱਥੇ ਦੇਖ ਰਿਹਾ?
ਨਹੀਂ, ਉੱਦਾਂ ਤਾਂ ਕੋਈ ਨਹੀਂ ਹੈਗਾ, ਡਰ ਦਾ ਮਾਹੌਲ ਤਾਂ ਕੋਈ ਵੀ ਨਹੀਂ ਹੈਗਾ, ਸਭ ਕੁਝ ਮਤਲਬ ਵਧੀਆ ਹੈਗਾ।
ਤੇ ਕਿੱਦਾਂ ਦਾ ਲੱਗ ਰਿਹਾ ਜੀ, ਇਹ ਪਹਿਲਾ ਦਿਨ ਹੈ ਮੇਲੇ ਦੇ, ਜੋ ਨਵਰਾਤਰੀ ਦਾ ਇਹ ਪਹਿਲਾ ਦਿਨ ਹੈ, ਕੀ ਕਹਿਣਾ ਚਾਹੋਗੇ?
ਸਭ ਬਹੁਤ ਬਹੁਤ ਅੱਛੇ ਹੈ, ਮੈਂ ਇੰਨਾ ਕੁਝ ਕਹਿਣਾ ਨਹੀਂ ਚਾਹੁੰਦੀ, ਮਤਲਬ ਬਹੁਤ ਅੱਛਾ ਹੈਗਾ ਬਈ ਸਾਰਾ ਕੁਝ, ਸਾਰੀ ਤਿਆਰੀ ਬਹੁਤ ਵਧੀਆ ਕਰਕੇ ਕੀਤੀ ਹੋਈ ਨਵਰਾਤਰਿਆਂ ਦੀ, ਸਾਰਾ ਕੁਝ
ਕਿਸੇ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਕੁਝ ਕੁਝ ਏਦਾਂ ਨਜ਼ਰ ਤਾਂ ਨਹੀਂ ਆ ਰਿਹਾ ਕੁਛ?
ਇੱਦਾਂ ਕੁਝ ਨਹੀਂ ਹੈਗਾ, ਸਾਰਾ ਕੁਝ ਠੀਕ ਹੈ।
ਬਿਲਕੁਲ ਜੀ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜੀ ਨਜ਼ਰ ਨਹੀਂ ਆ ਰਹੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਕਹਿਣਾ ਚਾਹੋਗੇ? ਮੇਲੇ 'ਤੇ ਤੁਸੀਂ ਆਏ ਹੋ, ਅਹ ਜਿਹੜਾ ਲੱਗਿਆ ਰਾਜਗੁਰੂ ਨਗਰ 'ਚ?
ਹਾਂਜੀ, ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀਗੇ, ਫਿਰ ਅੱਜ ਪਹਿਲੇ ਦਿਨ ਹੀ ਬੱਚਿਆਂ ਦਾ ਕੁਝ ਸੀਗਾ ਕਿ ਜਾਣਾ ਜਾਣਾ, ਤਾਂ ਪਹਿਲੇ ਦਿਨ ਬੱਚਿਆਂ ਨੂੰ ਲੈ ਕੇ ਆਏ ਅਸੀਂ ਘੁਮਾਣੇ।
ਜੀ।
ਸਾਨੂੰ ਬੜਾ ਸ਼ੌਂਕ ਸੀਗਾ ਕਿ ਹਾਂ ਸਟਾਰਟ ਹੋ ਰਿਹਾ, ਡੇਲੀ ਲੰਘਦੇ ਹੋਏ ਦੇਖਦੇ ਸੀਗੇ ਵੀ ਜਾਵਾਂਗੇ। ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਤੇ ਬੱਚਿਆਂ ਨੂੰ ਕਿੰਨਾ ਕੁਛ ਆ ਜੀ?
ਬੱਚਿਆਂ ਲਈ ਬਹੁਤ ਵਧੀਆ ਜੀ, ਰਾਈਡਸ ਵਗੈਰਾ ਨੇ ਕਾਫੀ, ਤੇ ਬਸ ਹੁਣ ਚੈੱਕ ਕਰਦੇ ਹਾਂ ਕਿ ਕੀ ਪ੍ਰਾਈਜ਼ਸ ਵਗੈਰਾ ਕੀ ਨੇ ਇਸ ਵਾਰ।
ਤੇ ਸੁਰੱਖਿਆ ਦੇ ਲੈ ਕੇ ਤੁਸੀਂ ਦੇਖਿਆ ਤੇ ਤੁਸੀਂ ਕੋਈ ਬੇਖੌਫ ਹੋ ਕੇ ਆਏ ਹੋ, ਕੋਈ ਤੁਹਾਨੂੰ ਡਰ ਤਾਂ ਨਹੀਂ ਕਿਸੇ ਚੀਜ਼ ਦਾ?
ਨਹੀਂ, ਬਿਲਕੁਲ ਵੀ ਨਹੀਂ, ਕਿਉਂ ਕਰਕੇ ਇੱਕ ਦੋ ਦਿਨ ਪਹਿਲਾਂ ਵਿਜ਼ਿਟ ਕੀਤਾ ਸੀ, ਉਦੋਂ ਉਹ ਕਹਿ ਰਹੇ ਸੀ ਕਿ ਅਸੀਂ ਇਸੇ ਚੀਜ਼ ਨੂੰ ਕਨਫਰਮ ਕਰ ਰਹੇ ਹਾਂ ਕਿ ਕਿੱਦਾਂ ਹੋਏਗਾ ਸਾਰਾ ਕੁਝ। ਹਾਂਜੀ।
ਬਿਲਕੁਲ ਜੀ, ਅ, ਤੁ- ਹਾਂਜੀ ਹਾਂਜੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਮੇਲਾ ਲੱਗਿਆ ਲੁਧਿਆਣਾ ਰਾਜਗੁਰੂ ਨਗਰ ਦਾ, ਬੱਚੇ ਆਪਣਾ ਇੰਜੋਏ ਕਰਦੇ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਨੇ ਰਾਜਗੁਰੂ ਨਗਰ ਦੇ ਮੇਲੇ ਦੀਆਂ। ਗੱਲਬਾਤ ਕਰਵਾਈ ਲੋਕਾਂ ਨਾਲ ਤੇ ਹੋਰ ਵੀ ਗੱਲਬਾਤ ਕਰਵਾਉਣਾ ਚਾਹਾਂਗੇ, ਲੇਕਿਨ ਦੇਖਣ ਜਾਏ ਕਿ ਕੋਈ। ਹਾਂਜੀ ਭਾਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਕੀ ਕਹਿਣਾ ਚਾਹੋਗੇ ਸਰ, ਆਹ ਮੇਲੇ 'ਚ ਤੁ- ਆਹ ਤੁਸੀਂ ਲੰਘ ਰਹੇ ਹੋ, ਤੁਸੀਂ ਮੇਲਾ ਦੇਖਣ ਆਏ ਹੋ, ਕੀ ਕਹਿਣਾ ਚਾਹੋਗੇ?
बहुत बढ़िया जी। मैं तो यहाँ जिम जाता हूँ, बट मेला देख के मेरा मन कर गया, मैं अब जिम छोड़ के इधर घूम रहा हूँ। अच्छा है, ये हर साल यहाँ पे मेला ऑर्गेनाइज होता है और जितने भी कमेटी मेंबर, मैं सबको thank you कहना चाहता हूँ जो हर साल यहाँ ऑर्गेनाइज करते हैं और वापस हमें बचपन के दिन याद आ जाते हैं।
ਹੂੰ जी जी।
तो बड़ी खुशी है जी अगर मेला लगा हुआ है।
सर, एक इंसिडेंट हुआ था होशियारपुर में पीछ- पीछे दिन ही हुआ था एक बच्चे को। लोगों में थोड़ा सा सहम है कि हमारे बच्चों, क्योंकि यहाँ पे भी छोटे छोटे बच्चे बच्चियाँ आती हैं, क्या लगता है आपको, क्या उनके परिवार को क्या करना चाहिए? लगता है आपको यहाँ पे सुरक्षा के पुख्ता प्रबंध है यहाँ पे?
नहीं, प्रबंध की हर बार कमी रहती है, पर पुलिस अपना काम करती है। अ, पुलिस नंबर में कम रहती है, नंबर ज़्यादा होने चाहिए। दूसरी बात, समाज में सब लोग अ, रहते हैं, अगर एक इंसिडेंस होता है तो उसकी वजह से ये नहीं होता कि हर जगह वैसा ही हो, पर फिर भी हम प्रशासन से मांग करेंगे कि सुरक्षा का पूरा ध्यान रखा जाए, क्योंकि कई बार रश में जो लेडीज़ आती है वो थोड़ा सा अनकंफर्टेबल फील करती है यहाँ पे। तो मेरी प्रशासन से यही अ, गुहार है कि सुरक्षा का इंतजाम किया जाए।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਸੁਰੱਖਿਆ ਦੀ ਮੰਗ ਕੀਤੀ ਇਹਨਾਂ ਨੇ, ਗੱਲਬਾਤ ਕੀਤੀ ਕਿ ਪ੍ਰਸ਼ਾਸਨ ਤੋਂ ਕਿ ਇੱਥੇ ਕਿ ਇੱਥੇ ਪੁਲਿਸ ਦੀ ਗਸ਼ਤ ਵੱਧ ਤੋਂ ਵਧਾਈ ਵੱਧ ਵਧਾਈ ਜਾਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਸਰ, ਤੁਸੀਂ ਮੇਲੇ ਦੇ ਵਿੱਚ ਆਏ ਹੋ, ਕਿੱਦਾਂ ਲੱਗ ਰਿਹਾ, ਕਿੱਦਾਂ ਦੇ ਪ੍ਰਬੰਧ ਲੱਗਦੇ ਤੁਹਾਨੂੰ ਇੱਥੇ?
हमको क्या है, हमारे पास थोड़ा मेला तो बच्चों के लिए होता है।
ਤੇ ਤੁਹਾਨੂੰ ਇਹ ਦਿਨ ਯਾਦ ਆਉਂਦੇ ਹੋਣਗੇ ਜੀ ਆਪਣੇ ਬਚਪਨ ਦੇ?
ਉਹ ਭੁੱਲ ਗਏ।
ਹਾਂਜੀ, ਕੀ ਗੱਲ ਹੋ ਗਈ, ਕਿਉਂ ਭੁੱਲ ਗਏ ਜੀ?
ਹੋਰ ਕਿਆ, ਉਹਦਾ ਕੁਛ ਇਸ ਤਰ੍ਹਾਂ ਹੀ ਹੁੰਦਾ ਬਚਪਨ ਦਾ ਫਿਰ ਬਚਪਨ ਦੀਆਂ ਗੱਲਾਂ ਫਿਰ ਥੋੜਾ ਮਿਲਦੀਆਂ।
ਜੀ ਜੀ ਬਿਲਕੁਲ ਜੀ, ਬਚਪਨ ਦੀਆਂ ਗੱਲਾਂ ਯਾਦ ਕਰਦੇ ਹੋਏ ਕਹਿੰਦੇ ਕਿ ਭੁੱਲ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਕੀ- ਕਿੱਦਾਂ ਲੱਗਦਾ ਜੀ ਤੁਹਾਨੂੰ, ਬੱਚਿਆਂ ਨੂੰ ਤੁਸੀਂ ਇੰਜੋਏ ਕਰਵਾ ਰਹੇ ਹੋ ਮੇਲੇ ਦੇ ਵਿੱਚ?
ਵਧੀਆ, ਆਪਣਾ ਬਚਪਨ ਦੁਬਾਰਾ ਜੀ ਲੈਂਦੇ ਹਾਂ ਇਹਨਾਂ ਨੂੰ ਖੁਸ਼ੀ ਖੁਸ਼ ਹੁੰਦੇ ਦੇਖ ਕੇ, ਬਹੁਤ ਵਧੀਆ ਲੱਗਦਾ ਜੀ।
ਕਿੰਨਾ ਕੁ ਚਾਅ ਜੀ ਬੱਚਿਆਂ ਦੀ, ਕਿੰਨੀ ਕੁ ਉਡੀਕ ਸੀ ਬੱਚਿਆਂ ਦੀ?
ਠੀਕ ਹੈ, ਜਿੱਦਾਂ ਸਰ ਜਿਸ 'ਚ ਸਾਡੇ ਬੱਚੇ ਹੱਸਦੇ ਹੋਏ ਨਜ਼ਰ ਆਉਣ, ਸਾਨੂੰ ਉਹੀ ਬਹੁਤ ਹੈ ਜੀ।
ਹੂੰ ਤੇ ਆਪਾਂ ਕਿੱਥੇ ਖੜੇ ਜੀ, ਕਿਹੜੀ ਜਗ੍ਹਾ ਤੇ ਖੜੇ ਆਪਾਂ?
ਰਾਜਗੁਰੂ ਨਗਰ ਜੀ। ਰਾਜ
ਤੇ ਕਿੱਦਾਂ ਸੁਰੱਖਿਆ ਦਾ ਲੱਗਦਾ ਜੀ ਇੰਤਜ਼ਾਮ ਕਿੱਦਾਂ ਸੁਰੱਖਿਆ?
ਹਾਂ, ਕਿਉਂਕਿ ਇਨਰ ਇਨਸਾਈਡ ਹੈ ਨਾ, ਇੱਥੇ ਰਸ਼ ਕਰਾਊਡ ਥੋੜਾ ਘੱਟ ਹੈ ਤੇ ਸਾਨੂੰ ਜ਼ਿਆਦਾ ਕੰਫਰਟੇਬਲ ਰਹਿੰਦਾ ਬੱਚਿਆਂ ਨੂੰ ਇੱਥੇ ਲਿਆਉਣਾ ਜੀ। ਸਹੀ ਹੈ।
ਸਹੀ ਹੈ, ਬਿਲਕੁਲ ਜੀ। ਸੁਰੱਖਿਆ ਦੇ ਵੀ ਗੱਲਬਾਤ ਕੀਤੀ ਕ- ਕਰਵਾਈ ਹੈ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ। ਤੇ ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ। ਧੰਨਵਾਦ।
ਬਾਕ- ਬਿਲਕੁਲ ਜੀ, ਗੱਲਬਾਤ ਕੀਤੀ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਵਾਈ ਹੈ, ਜਿਹੜੇ ਇੱਥੋਂ ਦੇ ਠੇਕੇਦਾਰ ਸੀ ਉਹਨਾਂ ਨਾਲ ਵੀ ਗੱਲਬਾਤ ਕਰਵਾਈ ਹੈ। ਦੱਸਿਆ ਉਹਨਾਂ ਨੇ ਕਿ ਇੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਪੁਲਿਸ ਪ੍ਰਸ਼ਾਸਨ ਦੀ ਇੱਥੇ ਗਸ਼ਤ ਵਧਾਉਣ ਦੀ ਵੀ ਮੰਗ ਕੀਤੀ ਗਈ ਹੈ। ਤੇ ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ, ਧੰਨਵਾਦ।